ਇੱਕ ਕਹਾਣੀ ਆਉਂਦੀ ਹੈ। ਕਿਸੇ ਨੇ ਤਪੱਸਿਆ ਕਰਕੇ ਇੱਕ ਸ਼ੀਸ਼ਾ ਜਿਹੜਾ ਸੀ ਉਹ ਪ੍ਰਾਪਤ ਕੀਤਾ ਹੈ। ਜਦੋਂ ਉਹ ਸ਼ੀਸ਼ਾ ਮਿਲਿਆ, ਉਸ ਸ਼ੀਸ਼ੇ ਦੀ ਇਹ ਖਾਸੀਅਤ ਸੀ ਕਿ ਮਨੁੱਖ ਨੂੰ ਉਸ ਸ਼ੀਸ਼ੇ ਦੇ ਵਿੱਚ ਜੋ ਉਹਦੇ ਅੰਦਰਲਾ ਚਿਹਰਾ ਹੈ, ਅਸਲੀ ਚਿਹਰਾ ਹੈ, ਉਹ ਸ਼ੀਸ਼ੇ ਵਿੱਚ ਨਜ਼ਰ ਆ ਜਾਏ। ਹੁਣ ਮਨੁੱਖ ਤਾਂ ਅੰਦਰੋਂ ਸ਼ੈਤਾਨ ਵੀ ਹੈ, ਕ੍ਰੋਧੀ ਵੀ ਹੈ, ਲੋਭ ਦੇ ਵਿੱਚ ਭਰਿਆ ਹੋਇਆ ਵੀ ਹੈ, ਹੰਕਾਰ ਦੇ ਵਿੱਚ ਭਰਿਆ ਹੋਇਆ ਵੀ ਹੈ, ਵਾਸ਼ਨਾਵਾਂ ਦੇ ਵਿੱਚ ਵੀ ਭਰਿਆ ਹੋਇਆ ਹੈ। ਤੇ ਜਿਹੜੇ ਵਿਦਵਾਨ ਸਨ, ਉਹ ਪੰਡਤ ਲੋਕ, ਵਿਦਵਾਨ ਲੋਕ, ਉਹ ਬਹੁਤੇ ਖਚਤ ਨੇ ਇਹਨਾਂ ਗੱਲਾਂ ਦੇ ਵਿੱਚ। ਉਹਨਾਂ ਨੇ ਵਿਚਾਰਿਆ ਵੀ ਆਹ ਤਾਂ ਮੁਸੀਬਤ ਖੜੀ ਹੋ ਗਈ, ਜੇ ਸਾਡਾ ਵੀ ਅਸਲੀ ਚਿਹਰਾ ਲੋਕਾਂ ਨੂੰ ਪਤਾ ਲੱਗ ਗਿਆ, ਇਹ ਤਾਂ ਕੰਮ ਖਰਾਬ ਹੋ ਜਾਏਗਾ। ਉਹਨਾਂ ਨੇ ਮੀਟਿੰਗ ਬੁਲਾਈ ਤੇ ਕਹਿਣ ਲੱਗੇ ਵੀ ਆਪਾਂ ਗੱਲਬਾਤ ਕਰੀਏ ਵੀ ਸ਼ੀਸ਼ੇ ਦਾ ਕੀਤਾ ਕੀ ਜਾਏ, ਲੋਕਾਂ ਨੂੰ ਸਮਝਾਣਾ ਕੀਤਾ ਜਾਏ, ਕੋਈ ਨਾ ਕੋਈ ਢੰਗ ਵਰਤਿਆ ਜਾਏ ਤਾਂ ਕਿ ਲੋਕਾਂ ਨੂੰ ਸੱਚ ਦਾ ਪਤਾ ਨਾ ਲੱਗ ਜਾਏ। ਗੁਰਬਾਣੀ ਕਹਿ ਰਹੀ ਹੈ, ਸੱਚ ਰਤੇ ਸੇ ਟੋਲ ਲਿਓ, ਲੱਭ ਲਓ ਜਿਹੜੇ ਸੱਚ ਦੇ ਨਾਲ ਰਤੇ ਹੋਏ ਨੇ। ਉਹ ਲੱਭਣੇ ਔਖੇ ਨੇ ਕਿਉਂਕਿ ਸੇ ਵਿਰਲੇ ਸੰਸਾਰ। ਉਹ ਵਿਰਲੇ ਨੇ ਸੰਸਾਰ ਦੇ ਵਿੱਚ ਜਿਹੜੇ ਸੱਚ ਨਾਲ ਰਤੇ ਹੋਏ ਨੇ, ਘਰ ਘਰ ਨਹੀਂ ਪਏ ਹੋਏ। ਕਿਉਂਕਿ ਸੱਚ ਨੂੰ ਕਮਾਉਣਾ ਤੇ ਸੱਚ ਦੇ ਨਾਲ ਜੁੜਨਾ ਇਹ ਵਿਰਲਿਆਂ ਦੇ ਹਿੱਸੇ ਵਿੱਚ ਆਉਂਦਾ ਹੈ, ਕਿਉਂਕਿ ਸੱਚ ਸਾਡੇ ਮੁਤਾਬਕ ਨਹੀਂ ਹੁੰਦਾ। ਅਸੀਂ ਆਪਣੇ ਮੁਤਾਬਕ ਸੱਚ ਲੱਭਦੇ ਹਾਂ, ਨਾ ਕਿ ਅਸਲ ਵਿੱਚ ਸੱਚ ਲੱਭਦੇ ਹਾਂ। ਸਾਨੂੰ ਜੋ ਸੱਚ ਲੱਗਦਾ ਹੈ ਨਾ, ਉਹ ਅਸੀਂ ਲੱਭਦੇ ਹਾਂ। ਜੇ ਸਾਨੂੰ ਲੱਗਦਾ ਵੀ ਵਿੱਦਿਆ ਬਹੁਤ ਚੰਗੀ ਚੀਜ਼ ਹੈ, ਪੜ੍ਹਨੀ ਚਾਹੀਦੀ, ਅਸੀਂ ਉਹਦੇ ਹਿਸਾਬ ਨਾਲ ਸੱਚ ਲੱਭਾਂਗੇ। ਸਾਡਾ ਖਿਡੌਣਿਆਂ ਦਾ ਬਿਜ਼ਨਸ ਹੈ, ਅਸੀਂ ਕਹਿਣਾ ਵੀ ਖਿਡੌਣੇ ਬੜੀ ਚੰਗੀ ਚੀਜ਼ ਹੈ। ਸਾਡਾ ਕਾਰਾਂ ਦਾ ਬਿਜ਼ਨਸ ਹੈ, ਇਹ ਵਿਕਣੀਆਂ ਚਾਹੀਦੀਆਂ। ਅਸੀਂ ਉਹ ਸੱਚ ਲੱਭਦੇ ਹਾਂ ਜੋ ਸਾਨੂੰ ਚੰਗਾ ਲੱਗਦਾ। ਵਾਸਤਵ ਵਿੱਚ ਉਹ ਸੱਚ ਹੈ ਕਿ ਨਹੀਂ, ਇਹਦੀ ਸਾਡੀ ਖੋਜ ਕਰਨ ਦੀ ਕਦੀ ਇੱਛਾ ਵੀ ਨਹੀਂ ਹੋਈ। ਤੇ ਸੱਚ ਜਿਹੜਾ ਹੈ ਨਾ, ਝੂਠ ਦੇ ਨਾਲ ਕਦੀ ਨਹੀਂ ਟਿਕਦਾ। ਜਿੱਥੇ ਝੂਠ ਹੋਏਗਾ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਉੱਥੇ ਸੱਚ ਛੁਪਿਆ ਹੋਏਗਾ। ਤੇ ਠੱਗ ਬੰਦਾ ਹੋਏ, ਚਾਹੇ ਕਿਸੇ ਰੂਪ ਵਿੱਚ ਵੀ ਹੋਏ, ਉਹਨੇ ਹਮੇਸ਼ਾ ਉਹ ਚੀਜ਼ ਛੁਪਾਉਣੀ ਹੈ ਤੇ ਜਿਹੜੀ ਚੀਜ਼ ਉਹਨੂੰ ਚੰਗੀ ਲੱਗਦੀ ਹੈ ਤੇ ਅਗਲੇ ਨੂੰ ਚੰਗੀ ਲੱਗਦੀ ਹੈ, ਉਹ ਚੀਜ਼ ਸਾਨੂੰ ਦਿਖਾਉਣੀ ਹੈ। ਉਹ ਨਹੀਂ ਦਿਖਾਉਣਾ ਜੋ ਸਾਨੂੰ ਚੰਗਾ ਨਹੀਂ ਲੱਗਦਾ। ਸੇ ਵਿਰਲੇ ਸੰਸਾਰ, ਉਹ ਵਿਰਲੇ ਨੇ ਸੰਸਾਰ ਤੇ ਜਿਨ੍ਹਾਂ ਨੂੰ ਸੱਚ ਦੀ ਪ੍ਰਾਪਤੀ ਹੋਈ ਹੈ। ਇਹਨਾਂ ਵਿਦਵਾਨਾਂ ਨੇ ਸੋਚਿਆ ਵੀ ਜੇ ਸਾਡਾ ਪਬਲਿਕ ਨੂੰ ਪਤਾ ਲੱਗ ਗਿਆ ਤੇ ਸਾਡਾ ਝੂਠ ਚੱਲਣਾ ਹੀ ਨਹੀਂ। ਸਾਡਾ ਝੂਠ ਨਾ ਚੱਲਿਆ ਤੇ ਅਸੀਂ ਜਿਹੜੇ ਠੇਕੇਦਾਰ ਬਣੇ ਹੋਏ ਆ ਧਰਮ ਦੇ, ਕਿਵੇਂ ਕੰਮ ਚੱਲੇਗਾ? ਹੁਣ ਵਿਚਾਰ ਕੀਤੀ ਵੀ ਕੀ ਕਰੀਏ। ਕਹਿਣ ਲੱਗੇ ਵੀ ਇਹ ਅਫਵਾਹ ਫੈਲਾਓ ਵੀ ਇਹ ਜਿਹੜਾ ਸ਼ੀਸ਼ਾ ਹੈ ਨਾ, ਇਹ ਝੂਠਾ ਹੈ, ਕਿਉਂਕਿ ਸੱਚ ਨੂੰ ਜੇ ਝੂਠ ਸਾਬਤ ਕੀਤਾ ਜਾਏ ਤੇ ਕਹਿਣ ਲੱਗੇ ਇਹ ਅਫਵਾਹ ਫੈਲਾ ਦਿੱਤੀ ਜਾਏ ਕਿ ਇਹ ਸ਼ੀਸ਼ਾ ਹੀ ਝੂਠਾ ਹੈ, ਫਿਰ ਕੋਈ ਇਹਦੇ ਤੇ ਇਤਬਾਰ ਨਹੀਂ ਕਰੇਗਾ। ਇਸੇ ਤਰ੍ਹਾਂ ਜਦੋਂ ਸੱਚ ਪ੍ਰਗਟ ਹੁੰਦਾ ਹੈ, ਉਦੋਂ ਅਫਵਾਹ ਜ਼ਰੂਰ ਫੈਲਦੀ ਹੈ ਵੀ ਇਹ ਝੂਠ ਹੈ, ਇਹ ਝੂਠ ਹੈ, ਇਹ ਝੂਠ ਹੈ। ਸਰਮਦ ਨੂੰ ਵੀ ਝੂਠਾ ਕਿਹਾ ਗਿਆ, ਮਨਸੂਰ ਨੂੰ ਵੀ ਸਮਾਂ ਆਇਆ ਤੇ ਝੂਠਾ ਕਿਹਾ ਗਿਆ।